ਤੇ ਬਚੋ ਏਜੰਟਾਂ ਤੋਂ ਜਿੰਨਾ ਬਚਿਆ ਜਾਂਦਾ। ਮੇਰੇ ਭਰਾ ਦਾ ਪਤਾ ਲੱਗਣਾ ਚਾਹੀਦਾ ਤੇ ਵੀ।
सरकार से क्या मांग करते हो?
ਮੰਗ ਬਸ ਇਹੀ ਹੈ, ਮੇਰੇ ਭਰਾ ਦਾ ਪਤਾ ਲੱਗ ਜੇ। ਸੱਤ ਅੱਠ ਸਾਲ ਹੋ ਗਏ, ਕੁਛ ਪਤਾ ਨਹੀਂ ਲੱਗਾ।
कोई फ़ोन भी आया है उसका कोई कभी?
ਫੋਨ ਨਹੀਂ ਆਇਆ ਉਹਦਾ, ਸੱਤ ਅੱਠ ਸਾਲ ਹੋ ਗਏ ਆ। ਪਿੱਛੇ ਫੋਨ ਕਰਦਾ ਸੀ, ਕਹਿੰਦਾ ਮੈਂ ਚਾਲੀ ਮਿੰਟ ਦਾ ਰਸਤਾ ਰਹਿ ਗਿਆ, ਮੈਂ ਉੱਥੇ ਪਹੁੰਚ ਕੇ ਕਰਾਂਗਾ। ਉਸ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ।
जो लोग बाहर जा रहे हैं Donkey लगा कर?
ਬਸ ਇਹੀ ਕਹਿਣਾ ਚਾਹੂੰਗੀ ਕਿ ਬਚੋ, ਜਿੰਨਾ ਬਚਿਆ ਜਾਂਦਾ ਧੋਖੇਬਾਜ਼ ਤੋਂ ਬਚੋ।
America ਭੇਜਿਆ ਸੀ ਤਾਂ ਕਹਿੰਦਾ ਪੰਦਰਾਂ ਮਿੰਟ ਦਾ ਰਾਹ ਰਹਿ ਗਿਆ ਅੱਗੇ, ਤੇ ਫੋਨ ਕਰ ਦਾਂਗਾ ਤੁਹਾਨੂੰ ਜਾ ਕੇ ਉੱਥੋਂ।
ਉਹ ਵੀ ਆ ਸਾਹਮਣੇ ਲੱਭਣ ਡਿਆ।
ਤੇ ਨਾ ਅਜੇ ਤੱਕ ਫੋਨ ਆਇਆ ਨਾ ਕੁਛ ਆਇਆ। ਮੇਰਾ ਬੱਚਾ ਲੱਭਣਾ ਚਾਹੀਦਾ।
ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ
Donkey लगा कर गया था?
Donkey ਲਗਾ ਕੇ ਗਏ ਇੱਧਰੋਂ, ਇਦੋਂ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ 'ਚ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ।
ਇੱਥੋਂ ਸਿੱਧੇ ਕਹਿ ਕੇ ਜਾਂਦੇ ਆ।
ਠੀਕ।
ਅੱਗੇ ਪਤਾ ਨਹੀਂ ਲੱਗਦਾ ਕੀ ਕਰਦੇ ਕੀ ਨਹੀਂ।
ਤੁਹਾਨੂੰ ਲੱਗਦਾ ਕਿ ਏਜੰਟਾਂ ਨੇ ਧੋਖਾ ਕੀਤਾ ਹੈ?
ਏਜੰਟਾਂ ਨੇ ਵਿਚਾਰਾ ਕਿੰਨੀ ਵਾਰੀ ਕੀਤਾ, ਦੌੜ ਭੱਜ ਵੀ ਸਾਰੇ ਪਾਸੇ ਕੀਤੇ, ਪਰ ਹੁਣ ਉਹ ਗੱਲ ਵੀ ਸਾਡੇ ਕਰਮ ਮਾਰੇ ਕਿੱਦਾਂ ਦੇ ਆ।
ਮੈਂ ਗੁਰਦੀਪ ਸਿੰਘ ਦੀ ਸਿਸਟਰ ਬੋਲਦੀ ਹਾਂ।
ਨਹੀਂ, ਇਹ ਪੰਜਾਬ ਗੁਰਦਾਸਪੁਰ ਵਾਲਿਆਂ ਦਾ।
ਮੇਰਾ ਬ੍ਰਦਰ ਗਿਆ ਸੀ ਦੋ ਹਜ਼ਾਰ ਸਤਾਰਾਂ 'ਚ, ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗਾ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਸੱਤ ਅੱਠ ਸਾਲ ਹੋ ਗਏ ਆ, ਇਹਦਾ ਪਤਾ ਕੀਤਾ ਜਾਵੇ। ਅਜੇ ਤੱਕ ਕੋਈ ਗੱਲਬਾਤ ਦਾ ਨਹੀਂ ਪਤਾ ਲੱਗਾ।
ਕਿਹੜੀ ਜਗ੍ਹਾ ਗਿਆ ਸੀ?
America ਗਿਆ ਸੀ।
ਕਿਸ ਤਰ੍ਹਾਂ ਗਿਆ ਸੀ?
Donkey ਲਗਾ ਕੇ ਗਿਆ ਸੀ, ਅਜੇ ਤੱਕ ਨਹੀਂ ਪਹੁੰਚਿਆ। ਅਜੇ ਤੱਕ ਕੋਈ ਗੱਲਬਾਤ ਨਹੀਂ, ਕੁਛ ਨਹੀਂ। ਨਾ ਏਜੰਟ ਕੁਛ ਦੱਸਦੇ ਆ ਨਾ ਕੁਛ।
कितनी देर हो गई गए हुए?
ਸੱਤ ਅੱਠ ਸਾਲ ਹੋ ਗਏ ਗਏ ਨੂੰ।
लोगों को क्या संदेश देना चाहोगे आप?
ਮੈਂ ਇਹੀ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਫਲੈਟ ਕਰਾਓ,
Donkey ਲਾ ਕੇ ਨਾ
Donkey ਲਾ ਕੇ ਨਾ ਜਾਓ ਤੇ ਬਚੋ ਏਜੰਟਾਂ ਤੋਂ ਜਿੰਨਾ ਬਚਿਆ ਜਾਂਦਾ।
ਮੇਰੇ ਭਰਾ ਦਾ ਪਤਾ ਲੱਗਣਾ ਚਾਹੀਦਾ ਤੇ ਵੀ।
सरकार से क्या मांग करते हो?
ਮੰਗ ਬਸ ਇਹੀ ਹੈ ਕਿ ਮੇਰੇ ਭਰਾ ਦਾ ਪਤਾ ਲੱਗ ਜਾਏ। ਸੱਤ ਅੱਠ ਸਾਲ ਹੋ ਗਏ, ਕੁਛ ਪਤਾ ਨਹੀਂ ਲੱਗਾ।
तो फ़ोन भी आया है उसका कोई कभी?
ਫੋਨ ਨਹੀਂ ਆਇਆ ਉਹਦਾ, ਸੱਤ ਅੱਠ ਸਾਲ ਹੋ ਗਏ ਆ। ਪਿੱਛੇ ਫੋਨ ਕਰਦਾ ਸੀ, ਕਹਿੰਦਾ ਮੈਂ ਚਾਲੀ ਮਿੰਟ ਦਾ ਰਸਤਾ ਰਹਿ ਗਿਆ, ਮੈਂ ਉੱਥੇ ਪਹੁੰਚ ਕੇ ਕਰਾਂਗਾ। ਉਹ ਤੋਂ ਬਾਅਦ ਫੋਨ ਨਹੀਂ ਆਇਆ ਉਹਦਾ। ਬਸ ਬੇਨਤੀ ਇਹੀ ਹੈ ਕਿ ਜਲਦੀ ਤੋਂ ਜਲਦੀ ਪਤਾ ਕੀਤਾ ਜਾਵੇ ਇਹਦਾ, ਜਿੱਥੇ ਵੀ ਹੈ।
ਅੰਬੈਸੀਆਂ ਨੂੰ ਕਹਿੰਦੇ ਵੀ ਜਿਹੜੇ
और क्या संदेश देना चाहोगे आप, जो लोग बाहर जा रहे हैं Donkey लगाकर?
ਬਸ ਇਹੀ ਕਹਿਣਾ ਚਾਹਾਂਗੀ ਕਿ ਬਚੋ, ਜਿੰਨਾ ਬਚਿਆ ਜਾਂਦਾ ਧੋਖੇਬਾਜ਼ ਤੋਂ ਬਚੋ।
ਧੋਖੇਬਾਜ਼ ਏਜੰਟਾਂ ਕੋਲ।
ਆਪਣਾ ਪੌਣ ਛਾਣ ਕਰਕੇ ਸਿੱਧੀ ਫਲੈਟ ਕਰਾਓ। ਆਪਣਾ ਜਿੱਦਾਂ ਹੁੰਦਾ ਉੱਦਾਂ ਕਰੋ, ਪਰ ਏਜੰਟਾਂ ਕੋਲੋਂ ਬਚੋ ਜਿੰਨਾ ਬਚਿਆ ਜਾਂਦਾ। ਬਸ ਮੈਂ ਇਹੀ ਕਹਿਣਾ ਚਾਹਾਂਗੀ।
ਅਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕੀ ਨਹੀਂ। ਫੋਨ ਨਹੀਂ ਮੁੜ ਕੇ ਦੁਬਾਰਾ ਆਇਆ ਸਤਾਰਾਂ ਤੋਂ ਲੈ ਕੇ ਹੁਣ ਤੱਕ।
कितनी देर कितनी देर होगी उसको गए हुए?
ਅੱਠਵਾਂ ਸਾਲ ਚੱਲਣ ਦਿਆ ਜੀ।
अठारह साल।
ਹਾਂਜੀ।
तो कितने लड़के गए थे वहाँ पे?
ਇਹ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ। ਕੁਛ ਉੱਥੇ ਮੁਕੇਰੀਆਂ ਦਾ ਸੀ, ਇੱਕ ਕਪੂਰਥਲੇ ਦਾ ਸੀ, ਇੱਕ ਇੱਧਰ ਦਾ ਸੀ ਅੰਮ੍ਰਿਤਸਰ ਦਾ, ਪੰਡੋਰੀ ਵੱਲ ਦਾ। ਚਾਰ ਬਾਕੀ ਮੁੰਡੇ ਦਾ ਪੱਕੀ ਜਾਣਕਾਰੀ ਨਹੀਂ ਪਏ, ਦੋ ਕੁ ਪੰਡੋਰੀ ਦੇ ਸੀ ਅਤੇ ਮਹਿੰਦੀਪੁਰ ਦੇ, ਅਤੇ ਇਹਨਾਂ ਦਾ ਗਰੁੱਪ ਸੀ। ਅਤੇ ਜਦੋਂ ਰਾਹ 'ਚ ਬੈਠਣ ਲੱਗਿਆ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਹਾਂ ਅਤੇ ਥੋੜ੍ਹੇ ਚਿਰ ਪਹੁੰਚ ਜਾਵਾਂਗੇ, ਨੇੜੇ ਹੀ ਆ ਹੁਣ ਰਹਿ ਗਿਆ। ਅਤੇ ਰਾਹ 'ਚ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ, ਇਹਨਾਂ ਦੇ ਫੋਨ ਨਹੀਂ ਆਏ।
कहाँ जाकर बैठे थे वो?
ਅਤੇ ਮੁੜ ਕੇ ਫਿਰ ਅਖਬਾਰ 'ਚ ਕਿਹੜੀ
कहाँ जाकर बैठे थे वो?
ਇਹੋ ਡੋਂਕੇ ਡਾਂਕੇ ਰਸਤੇ ਭੇਜਦੇ ਆ। ਅੱਗੇ ਰਸਤਿਆਂ ਦਾ ਸਾਨੂੰ ਨਹੀਂ ਨਾ ਪਤਾ ਕਿਹੜੇ ਪਾਸੇ ਰਸਤੇ ਭੇਜਦੇ ਆ।
Mexico border.
Mexico border ਹੈ ਜੀ, ਹੋਰ ਵੀ ਜਿਹੜੇ ਹੈਗੇ ਬਾਰਡਰ ਜਿਹੜੇ ਨਾਲ ਨਾਲ ਪੈਂਦੇ ਆ ਉਹਨਾਂ ਰਸਤੇ। ਅਤੇ ਮੁੜ ਕੇ ਫਿਰ ਅਖਬਾਰ 'ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ ਚਾਰ ਪੰਜ ਜਣੇ ਸੀ ਇਹ ਲਾਪਤਾ ਹੋ ਗਏ। ਅਖਬਾਰ ਦੀ ਸੁਰਖੀਆਂ 'ਚ ਪਤਾ ਲੱਗਾ ਸਾਨੂੰ ਲਾਪਤਾ ਹੋਣ ਦਾ। ਮੁੜ ਕੇ ਅਸੀਂ ਬਥੇਰੀ ਪੁੱਛ ਗਿੱਛ ਕੀਤੀ, ਦੌੜੇ ਭੱਜੇ ਆ ਅਤੇ ਕਿਸੇ ਨੇ ਬਾਤ ਨਹੀਂ ਪੁੱਛੀ ਸੁਣੀ।